Gurdwara Alamgir Sahib Punjab ਦੇ Ludhiana ਜ਼ਿਲ੍ਹੇ ਦੇ ਅੰਦਰ ਆਲਮਗੀਰ ਪਿੰਡ ਵਿਖੇ ਸਥਿਤ ਹੈ। ਇਹ ਪਵਿੱਤਰ ਸਥਾਨ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ ਹੈ। ਇਹ ਗੁਰਦੁਆਰਾ ਉਹਨਾਂ ਦੀ ਯਾਦਗਾਰ ਵਿੱਚ ਬਣਾਇਆ ਗਿਆ ਸੀ, ਜਦੋਂ ਗੁਰੂ ਸਾਹਿਬਾਨ ਚਮਕੌਰ ਦੀ ਜੰਗ ਤੋਂ ਬਾਅਦ ਇੱਥੇ ਵਿਸ਼ਰਾਮ ਕੀਤਾ ਸੀ। ਸਾਹਮਣੇ ਜਿਹੜੇ ਤੁਸੀਂ ਪਵਿੱਤਰ ਸਥਾਨ ਦੇ ਦਰਸ਼ਨ ਕਰ ਰਹੇ ਹੋ, ਇਹ ਹੈ ਗੁਰਦੁਆਰਾ ਸਾਹਿਬ ਦਾ ਮੁੱਖ ਦੁਆਰ ਤੇ ਜਿੱਥੋਂ ਪ੍ਰਵੇਸ਼ ਕੀਤਾ ਜਾਂਦਾ ਹੈ। ਤੇ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਪਹਿਲਾ ਪੁਰਾਣਾ ਦਰਵਾਜ਼ਾ ਸੀ, ਜਿਹੜਾ ਮੁੱਖ ਦੁਆਰ ਸੀ ਜਿੱਥੋਂ ਪ੍ਰਵੇਸ਼ ਕੀਤਾ ਜਾਂਦਾ ਸੀ। ਤੇ ਆਹ ਗੁਰਦੁਆਰਾ ਸਾਹਿਬ ਦਾ ਹੁਣ ਨਵਾਂ ਜਿਹੜਾ ਵਾ ਦਰਵਾਜ਼ਾ ਬਣਾਇਆ ਗਿਆ ਹੈ। ਸਾਹਮਣੇ ਜੋੜਾ ਘਰ ਆ ਤੇ ਜਿੱਥੇ ਤੁਸੀਂ ਆਪਣੇ ਜੋੜਾ ਜਮ੍ਹਾਂ ਕਰਵਾ ਸਕਦੇ ਹੋ। ਤੇ ਚਲੋ ਚੱਲਦੇ ਹਾਂ, ਹੁਣ ਕਰਵਾਉਂਦੇ ਹਾਂ ਆਪਣੇ ਜੋੜੇ ਜਮ੍ਹਾਂ ਤੇ ਫਿਰ ਕਰਾਂਗੇ ਗੁਰੂ ਦੀ ਹਜ਼ੂਰੀ ਦੇ ਵਿੱਚ ਨਮਨ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਤੋਂ ਸਾਡੇ ਚੈਨਲ P B ten Vlogger ਤੇ। ਤੇ ਅੱਜ ਅਸੀਂ ਪਹੁੰਚੇ ਹਾਂ ਬਹੁਤ ਹੀ ਮਹੱਤਵਪੂਰਨ ਤੇ ਇਤਿਹਾਸਿਕ ਸਥਾਨ ਆਲਮਗੀਰ ਗੁਰਦੁਆਰਾ। ਇਹ ਲੁਧਿਆਣੇ ਦੇ ਵਿੱਚ ਇੱਕ ਛੋਟਾ ਜਿਹਾ ਪਿੰਡ ਵਾ, ਜਿਹਦੇ ਵਿੱਚ ਮੰਜੀ ਸਾਹਿਬ ਗੁਰਦੁਆਰਾ ਸਥਿਤ ਆ, ਜੋ ਗੁਰੂ ਗੋਬਿੰਦ ਸਿੰਘ ਜੀ ਦੇ ਇਤਿਹਾਸ ਨਾਲ ਜੁੜਿਆ ਹੋਇਆ ਹੈ। ਤੇ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਮੰਜੀ ਸਾਹਿਬ ਗੁਰਦੁਆਰਾ ਦੇ। ਤੇ ਚਲੋ ਆਓ ਚੱਲਦੇ ਹਾਂ।
ਕਹਿੰਦੇ ਬਾਜ ਵਾਂਗ ਉੱਡਣਾ ਸਿੱਖਾਂ ਦੀ ਰੀਤ ਏ, ਸੱਚ ਤੇ ਹੱਕ ਲਈ ਲੈਣੀ ਵੀ ਤਿੱਖੀ ਬੀਤ ਏ। ਨਾ ਝੁਕਦੇ ਨੇ ਨਾ ਮੁੜਦੇ ਨੇ ਰਾਹੋਂ, ਸ਼ੇਰਾਂ ਦੀ ਕੌਮ ਐ ਨਾ ਰੱਖੀ ਕਿਸੇ ਤੋਂ ਆਸ ਐ। ਇਹ ਸਾਡੇ ਸਿੱਖ ਨੇ। ਤੇ ਲੋ ਜੀ, ਹੁਣ ਆਪਾਂ ਜੋੜੇ ਜਮ੍ਹਾਂ ਕਰਵਾ ਚੁੱਕੇ ਹਾਂ। ਹੁਣ ਅੱਗੇ ਚੱਲ ਕੇ ਆਪਾਂ ਕੜਾਹ ਪ੍ਰਸ਼ਾਦ ਲਵਾਂਗੇ ਤੇ ਫਿਰ ਗੁਰੂ ਦੀ ਹਜ਼ੂਰੀ ਦੇ ਵਿੱਚ ਜਾ ਕੇ ਅਰਦਾਸ ਦੇ ਵਿੱਚ ਸ਼ਾਮਿਲ ਹੋਵਾਂਗੇ। ਗੁਰਦੁਆਰਾ ਸਾਹਿਬ ਦੇ ਖੱਬੇ ਹੱਥ ਜੋੜਾ ਘਰ ਹੈ ਤੇ ਉਸ ਦੇ ਨਾਲ ਹੀ ਗੁਰਦੁਆਰਾ ਸਾਹਿਬ ਦਾ ਮੁੱਖ ਪ੍ਰਵੇਸ਼ ਦੁਆਰ ਹੈ।
ਬੈਠ ਰਹੋ ਬਕ ਧਿਆਨ ਲਗਾਏ, ਸਾਤ ਤੁਮਰਿਓ ਲੀਏ ਸਾਤ ਸਮੁੰਦਰਨ, ਲੋਕ ਗਇਓ ਪਰਲੋਕ ਗਵਾ। ਆਸ ਕੀਆ ਵਿਖਿਆਤ ਸੁਭੈ, ਐਸੀ ਐਸ ਸੁਭੈ ਸੁਖਦਾਰ।
ਹੁਣ ਇੱਥੋਂ ਲਵਾਂਗੇ ਕੜਾਹ ਪ੍ਰਸ਼ਾਦ ਤੇ ਫਿਰ ਚੱਲਾਂਗੇ ਗੁਰੂ ਸਾਹਿਬਾਨ ਦੀ ਹਜ਼ੂਰੀ ਦੇ ਵਿੱਚ। ਜਦੋਂ ਵੀ ਸਿੱਧੂ ਸਾਹਿਬ ਨੂੰ ਛੁੱਟੀ ਹੁੰਦੀ ਹੈ ਤੇ ਅਸੀਂ ਆਪਣੇ ਬੱਚਿਆਂ ਨੂੰ ਗੁਰਦੁਆਰਾ ਸਾਹਿਬ ਗੁਰੂ ਦੀ ਹਜ਼ੂਰੀ ਵਿੱਚ ਜ਼ਰੂਰ ਲੈ ਕੇ ਆਉਂਦੇ ਹਾਂ। ਤੇ ਆਖਿਰ ਕਿਉਂ ਬੰਦੇ ਨੂੰ ਗੁਰੂ ਦੀ ਹਜ਼ੂਰੀ ਵਿੱਚ ਆਉਣਾ ਚਾਹੀਦਾ ਹੈ? ਕਹਿੰਦੇ ਨੇ ਗੁਰੂ ਦੀ ਹਜ਼ੂਰੀ ਵਿੱਚ ਆਉਣਾ ਸਿਰਫ ਇੱਕ ਰਿਆਇਤ ਜਾਂ ਰਸਮ ਨਹੀਂ, ਇਹ ਰੂਹਾਨੀ ਜ਼ਿੰਦਗੀ ਦਾ ਇੱਕ ਅਹੰਕਾਰ ਮੁਕਤ ਨਿਮਰਤਾ ਭਰਿਆ ਕਦਮ ਹੈ, ਇੱਥੇ ਆਉਣਾ ਚਾਹੀਦਾ ਹੈ। ਕਹਿੰਦੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਆਉਣ ਨਾਲ ਅੰਦਰੋਂ ਨਿਮਰਤਾ ਆਉਂਦੀ ਹੈ। ਸਿਰ ਝੁਕ ਕੇ ਅਸੀਂ ਆਪਣੇ ਅਹੰਕਾਰ ਨੂੰ ਛੱਡਦੇ ਹਾਂ ਤੇ ਗੁਰੂ ਦੀ ਬਾਣੀ ਤੋਂ ਕੁਝ ਸਿੱਖਣ ਦਾ ਮੌਕਾ ਮਿਲਦਾ ਹੈ। ਗੁਰੂ ਦੀ ਹਜ਼ੂਰੀ ਵਿੱਚ ਆਉਣ ਨਾਲ ਇੱਥੇ ਮਨ ਨੂੰ ਸ਼ਾਂਤੀ ਮਿਲਦੀ ਹੈ। ਦੁਨਿਆਵੀ ਚਿੰਤਾਵਾਂ ਤੋਂ ਦੂਰ ਬੰਦਾ ਆਪਣੇ ਅੰਦਰ ਝਾਤੀ ਮਾਰਦਾ ਤੇ ਗੁਰੂ ਦੇ ਨਾਲ ਜੁੜਦਾ ਹੈ। ਸਾਧ ਸੰਗਤ ਵਿੱਚ ਬੈਠ ਕੇ ਗੁਰੂ ਦੀ ਹਜ਼ੂਰੀ ਵਿੱਚ ਆਉਣਾ, ਇਹ ਮਨੁੱਖਾਂ ਦੇ ਕਦਮ ਨੂੰ ਸੁਧਾਰਦਾ ਹੈ। ਕਹਿੰਦੇ ਸਾਧ ਸੰਗਤ ਮਿਲ ਹਰ ਗੁਣ ਗਾਵਾ। ਗੁਰੂ ਦੀ ਹਜ਼ੂਰੀ ਵਿੱਚ ਆਉਣਾ, ਜੋ ਮਿਲਿਆ ਉਸ ਦਾ ਸ਼ੁਕਰ ਅਦਾ ਕਰਨਾ ਤੇ ਅਰਦਾਸ ਕਰਨਾ, ਇਹ ਜੀਵਨ ਦਾ ਇੱਕ ਬਹੁਤ ਵੱਡਾ ਪੱਧਰ ਹੈ। ਗੁਰੂ ਦੀ ਹਜ਼ੂਰੀ ਵਿੱਚ ਆਉਣਾ ਮਨ, ਮਤ ਤੇ ਰੂਹ ਦੀ ਸਫਾਈ ਲਈ ਜ਼ਰੂਰੀ ਹੈ। ਇਹ ਸਾਨੂੰ ਯਾਦ ਦਿਲਾਉਂਦਾ ਹੈ ਕਿ ਅਸੀਂ ਅਸਲ ਰਾਜ ਗੁਰੂ ਦੀ ਰਹਿਮਤ ਹੈ, ਨਾ ਕਿ ਦੁਨਿਆਵੀ ਗਰੂਰ ਦੇ ਵਿੱਚ ਹੈ। ਸੋ ਸਾਨੂੰ ਆਪਣੇ ਬੱਚਿਆਂ ਨੂੰ ਗੁਰੂ ਸਾਹਿਬਾਨ ਦੇ ਨਾਲ ਜ਼ਰੂਰ ਜੋੜਨਾ ਚਾਹੀਦਾ ਹੈ।
ਆਓ ਜਾਣੀਏ ਗੁਰਦੁਆਰਾ ਸ੍ਰੀ ਆਲਮਗੀਰ ਸਾਹਿਬ ਦਾ ਇਤਿਹਾਸ। ਇਹ ਲੁਧਿਆਣੇ ਜ਼ਿਲ੍ਹੇ ਤੋਂ ਦਸ ਕਿਲੋਮੀਟਰ ਦੂਰ ਗਿੱਲ ਪਿੰਡ ਵਿੱਚ ਸਥਿਤ ਹੈ ਤੇ ਆਲਮਗੀਰ ਇਸ ਪਿੰਡ ਦਾ ਨਾਮ ਆ। ਇਹ ਉਹੀ ਪਵਿੱਤਰ ਧਰਤੀ ਹੈ ਜਿੱਥੇ ਸਤਾਰਾਂ ਸੌ ਪੰਜ ਈਸਵੀ ਵਿੱਚ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਦੀ ਲੜਾਈ ਤੋਂ ਬਾਅਦ ਆਪਣੇ ਤਿੰਨ ਸਿੱਖਾਂ ਨਾਲ ਇੱਥੇ ਪਹੁੰਚੇ ਸਨ। ਔਰੰਗਜ਼ੇਬ ਦੀ ਫੌਜ ਹਰ ਪਾਸੇ ਭਾਲ ਰਹੀ ਸੀ ਗੁਰੂ ਸਾਹਿਬ ਨੂੰ। ਇੱਥੇ ਆ ਕੇ ਉਹਨਾਂ ਨੇ ਆਰਾਮ ਕੀਤਾ, ਸੰਗਤਾਂ ਨੂੰ ਬਖਸ਼ਿਸ਼ਾਂ ਦਿੱਤੀਆਂ। ਤੇ ਇੱਥੇ ਦਾ ਇੱਕ ਹੋਰ ਇਤਿਹਾਸ ਤੁਹਾਨੂੰ ਦੱਸਦੇ ਹਾਂ। ਇੱਥੇ ਦੇ ਦੋ ਮੁਸਲਮਾਨ ਭਾਈ ਸਨ, ਆਲਮ ਅਤੇ ਗੀਰ। ਜਦੋਂ ਗੁਰੂ ਸਾਹਿਬ ਦੀ ਹਾਲਤ ਵੇਖੀ ਉਹਨਾਂ ਨੇ, ਆ ਕੇ ਨਤਮਸਤਕ ਹੋਏ ਤੇ ਗੁਰੂ ਸਾਹਿਬ ਤੋਂ ਆਸ਼ੀਰਵਾਦ ਪ੍ਰਾਪਤ ਕੀਤੇ। ਤੇ ਇਤਿਹਾਸ ਗਵਾਹ ਹੈ ਕਿ ਉਹਨਾਂ ਨੇ, ਆਲਮ ਤੇ ਗੀਰ ਦੋਵਾਂ ਭਰਾਵਾਂ ਨੇ ਗੁਰੂ ਸਾਹਿਬ ਨੂੰ ਘੋੜਾ ਭੇਟ ਕੀਤਾ। ਇਸੇ ਘੋੜੇ ਤੋਂ ਮਦਦ ਮਿਲੀ ਉਹਨਾਂ ਨੂੰ ਦਿੱਲੀ ਜਾਣ ਵਾਸਤੇ। ਇਹ ਬਹੁਤ ਹੀ ਇਤਿਹਾਸਕ ਥਾਂ ਹੈ, ਸੰਗਤਾਂ ਦਰਸ਼ਨ ਕਰਦੀਆਂ ਨੇ ਤੇ ਮਨ ਸ਼ਾਂਤ ਹੋ ਜਾਂਦਾ ਇਸ ਜਗ੍ਹਾ ਤੇ ਆ ਕੇ।
ਸੋ ਚਲੋ ਆਓ ਹੁਣ ਚੱਲਦੇ ਹਾਂ ਸਰੋਵਰ ਦੇ ਨਜ਼ਦੀਕ। ਇਸ ਦਾ ਵੀ ਬਹੁਤ ਵੱਡਾ ਇਤਿਹਾਸ ਹੈ।
ਆਖਦੇ ਹਨ, ਜਦੋਂ ਗੁਰੂ ਸਾਹਿਬ ਜੀ ਆਲਮਗੀਰ ਪਿੰਡ ਪਹੁੰਚੇ ਸਨ, ਉਹਨਾਂ ਨੇ ਥੋੜ੍ਹਾ ਆਰਾਮ ਕਰਨ ਲਈ ਇੱਕ ਥਾਂ ਮੰਜੀ ਲਾਈ। ਗੁਰੂ ਸਾਹਿਬ ਆਰਾਮ ਕਰ ਰਹੇ ਸਨ ਤਾਂ ਸੰਗਤ ਨੇ ਦੇਖਿਆ ਕਿ ਇੱਕ ਜ਼ਹਿਰੀਲਾ ਸੱਪ ਗੁਰੂ ਸਾਹਿਬ ਵੱਲ ਵਧ ਰਿਹਾ ਸੀ। ਸੱਪ ਬਿਲਕੁਲ ਨਜ਼ਦੀਕ ਪਹੁੰਚ ਗਿਆ, ਪਰ ਅਚਾਨਕ ਉਹ ਰੁਕ ਗਿਆ ਤੇ ਗੁਰੂ ਸਾਹਿਬ ਦੇ ਚਰਨਾਂ ਅੱਗੇ ਝੁਕ ਗਿਆ। ਇਹ ਦ੍ਰਿਸ਼ ਸਾਰੀ ਸੰਗਤ ਆਪਣੀ ਨਿਗਾਹਾਂ ਨਾਲ ਦੇਖ ਰਹੀ ਸੀ। ਗੁਰੂ ਸਾਹਿਬ ਨੇ ਸੱਪ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ, ਸਗੋਂ ਉਲਟ ਇਹ ਕਿਹਾ ਕਿ ਇਹ ਵੀ ਮੇਰੇ ਰੱਬ ਦੀ ਰਚਨਾ ਹੈ। ਇਸ ਸੱਪ ਨੇ ਕਥਾ ਅਨੁਸਾਰ ਗੁਰੂ ਸਾਹਿਬ ਦੇ ਚਰਨਾਂ ਨੂੰ ਛੂਹ ਕੇ ਆਪਣੇ ਆਪ ਨੂੰ ਪਵਿੱਤਰ ਮੰਨਿਆ। ਬਾਅਦ ਵਿੱਚ ਜਦ ਸਰੋਵਰ ਦੀ ਖੁਦਾਈ ਹੋਈ ਤਾਂ ਮੰਨਿਆ ਜਾਂਦਾ ਹੈ ਕਿ ਇਹ ਸੱਪ ਇੱਥੇ ਹੀ ਰਹਿੰਦਾ ਸੀ ਤੇ ਇਸ਼ਨਾਨ ਕਰਦੇ ਹੋਏ ਸੰਗਤ ਨੂੰ ਕਦੇ ਵੀ ਨੁਕਸਾਨ ਨਹੀਂ ਦਿੰਦਾ ਸੀ। ਸੋ ਜਿਹੜਾ ਤੁਸੀਂ ਇਹ ਦ੍ਰਿਸ਼ ਦੇਖ ਸਕਦੇ ਹੋ, ਇਹੀ ਜਗ੍ਹਾ ਆ ਸਰੋਵਰ ਜਿਹੜਾ ਆ, ਜਿੱਥੇ ਇਹ ਸੱਪ ਨੂੰ ਦੇਖਿਆ ਜਾਂਦਾ ਹੈ। ਤੇ ਹੁਣ ਅੱਜ ਦੱਸਿਆ ਜਾਂਦਾ ਹੈ ਕਿ ਕਈ ਸੰਗਤਾਂ ਦੇ ਅਨੁਸਾਰ ਅੱਜ ਵੀ ਸਰੋਵਰ ਨੇੜੇ ਸੱਪ ਦੀ ਹਾਜ਼ਰੀ ਮਹਿਸੂਸ ਕੀਤੀ ਜਾਂਦੀ ਹੈ, ਪਰ ਉਹ ਕਦੇ ਕਿਸੇ ਨੂੰ ਕੱਟਦਾ ਨਹੀਂ। ਇਸ ਨੂੰ ਗੁਰਿਆ ਗੁਰੂ ਦੀ ਰੱਖਿਆ, ਕਿਰਪਾ ਦਾ ਨਿਸ਼ਾਨ ਮੰਨਿਆ ਜਾਂਦਾ ਹੈ। ਸੋ ਚਲੋ ਚੱਲਦੇ ਹਾਂ ਅੱਗੇ ਤੇ ਸਰੋਵਰ ਦੇ ਕੋਲ ਬੈਠ ਕੇ ਥੋੜ੍ਹੀ ਦੇਰ ਕਰਦੇ ਹਾਂ ਇਸ ਪਵਿੱਤਰ ਸਰੋਵਰ ਦੇ ਦਰਸ਼ਨ। ਆਓ ਜਾਣੀਏ ਸਰੋਵਰ ਵਿੱਚ ਇਸ਼ਨਾਨ ਕਰਨ ਦਾ ਕੀ ਮਹੱਤਵ ਹੈ। ਸਿੱਖ ਧਰਮ ਵਿੱਚ ਸਰੋਵਰ ਵਿੱਚ ਇਸ਼ਨਾਨ ਕਰਨਾ ਕੋਈ ਰਿਵਾਜੀ ਕਰਮ ਨਹੀਂ, ਸਗੋਂ ਇਹ ਰੂਹਾਨੀ ਪਵਿੱਤਰਤਾ, ਨਿਮਰਤਾ ਅਤੇ ਗੁਰਮਤਿ ਅਨੁਭੂਤੀਆਂ ਦਾ ਪ੍ਰਤੀਕ ਹੈ। Gurdwara Alamgir Sahib ਦੇ ਸਰੋਵਰ ਵਿੱਚ ਇਹ ਮਹੱਤਵ ਹੋਰ ਵੀ ਵੱਧ ਜਾਂਦਾ ਹੈ, ਕਿਉਂਕਿ ਇਹ ਥਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਹਾਜ਼ਰੀ ਅਤੇ ਕਿਰਪਾ ਨਾਲ ਜੁੜੀ ਹੋਈ ਹੈ। ਇਸ਼ਨਾਨ ਕਰਨਾ ਸਿਰਫ ਸਰੀਰ ਦੀ ਸਫਾਈ ਨਹੀਂ, ਇਹ ਅੰਦਰੂਨੀ ਮੈਲ, ਵਿਕਾਰਾਂ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਤੋਂ ਛੁਟਕਾਰਾ ਲੈਣ ਦੀ ਮਾਨਸਿਕਤਾ ਹੈ।
ਦਰਬਾਰ ਸਾਹਿਬ ਦੇ ਆਪਾਂ ਕਰ ਲਏ ਦਰਸ਼ਨ ਤੇ ਉਸ ਸਾਹਿਬ ਸਰੋਵਰ ਦੇ ਵੀ ਕੀਤੇ ਦਰਸ਼ਨ, ਪਰ ਅਸੀਂ ਪੰਜ ਇਸ਼ਨਾਨਾ ਹੀ ਕੀਤਾ, ਇਸ਼ਨਾਨ ਨਹੀਂ ਕੀਤਾ ਤੇ ਜੋ ਸਮਾਂ ਜ਼ਿਆਦਾ ਹੋ ਗਿਆ। ਇੱਥੇ ਆ ਕੇ ਮਨ ਨੂੰ ਇੰਨੀ ਸ਼ਾਂਤੀ ਮਿਲਦੀ ਹੈ ਨਾ, ਕੀ ਕਹਿਣਾ। ਛੋਟੇ ਹੁੰਦੇ ਬਚਪਨ 'ਚ ਅਸੀਂ ਇੱਥੇ ਆਉਂਦੇ ਹੁੰਦੇ ਸੀ ਸਾਰੇ ਇਕੱਠੇ ਹੋ ਕੇ। ਬੜੇ ਚਿਰਾਂ ਬਾਅਦੋਂ ਦਰਸ਼ਨ ਕੀਤੇ ਆ ਆਲਮਗੀਰ ਗੁਰਦੁਆਰਾ ਸਾਹਿਬ ਦੇ, ਤੇ ਅੱਜ ਮਨ ਬੜਾ ਹੀ ਸ਼ਾਂਤ ਹੋਇਆ ਦੇਖ ਕੇ ਗੁਰਦੁਆਰਾ ਸਾਹਿਬ ਨੂੰ। ਤੇ ਚਲੋ ਚੱਲਦੇ ਹਾਂ ਅੱਗੇ ਹੋਰ ਤੇ ਕਰਾਂਗੇ ਤੁਹਾਨੂੰ ਵੀ ਦਰਸ਼ਨ, ਲੰਗਰ ਹਾਰ ਦੇ ਵੀ ਕਰਦੇ ਹਾਂ ਦਰਸ਼ਨ।
ਲੰਗਰ ਹਾਲ ਦੇ।
ਆਖਦੇ ਹਨ, ਜੇ ਮਨ ਨਿਰਮਲ ਨਾ ਹੋਈ ਤਾਂ ਸਭੇ ਥਾਈਂ ਮੈਲ। ਗੁਰੂ ਜੀ ਦੇ ਕਥਨ ਅਨੁਸਾਰ ਗੁਰਬਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਜੇ ਮਨ ਪਵਿੱਤਰ ਨਹੀਂ ਤਾਂ ਤੂੰ ਕਿਤੇ ਵੀ ਚਲਾ ਜਾ, ਮੈਲ ਤੇਰੇ ਨਾਲ ਹੀ ਹੈ। ਸਰੋਵਰ ਵਿੱਚ ਇਸ਼ਨਾਨ ਕਰਨਾ ਸਿਰਫ ਪਾਣੀ ਵਿੱਚ ਡੁਬਕੀ ਲਾਉਣਾ ਨਹੀਂ, ਇਹ ਇੱਕ ਆਤਮਿਕ ਸੰਕੇਤ ਹੈ ਕਿ ਅਸੀਂ ਆਪਣੀਆਂ ਅੰਦਰਲੀ ਮੈਲ ਧੋ ਰਹੇ ਹਾਂ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ। ਜਦੋਂ ਅਸੀਂ ਗੁਰੂ ਚਰਨਾਂ ਵਿੱਚ ਆਉਂਦੇ ਹਾਂ ਤੇ ਸਾਨੂੰ ਮੰਨ ਲੈਣਾ ਚਾਹੀਦਾ ਹੈ ਆਪਣੀਆਂ ਇਹ ਗਲਤੀਆਂ। ਮੈਂ ਆਪਣੀਆਂ ਗਲਤੀਆਂ ਨੂੰ ਸਵੀਕਾਰ ਕਰ ਰਿਹਾ ਹਾਂ। ਮੈਂ ਮਨ ਦੀ ਸਫਾਈ ਲਈ ਇੱਥੇ ਆਇਆ ਹਾਂ। ਮੈਂ ਆਪਣੀ ਆਤਮਾ ਨੂੰ ਗੁਰੂ ਦੇ ਸ਼ਬਦਾਂ ਵਿੱਚ ਨਿਰਮਲ ਕਰਨਾ ਚਾਹੁੰਦਾ ਹਾਂ। ਜਿਨ੍ਹਾਂ ਨੇ ਨਾਮ ਜਪਿਆ, ਉਹੀ ਸੱਚੀ ਪਵਿੱਤਰਤਾ ਨੂੰ ਪ੍ਰਾਪਤ ਕਰਦੇ ਹਨ। ਸੋ ਹੁਣ ਸਾਧ ਸੰਗਤ ਜੀ, ਰਹਿਰਾਸ ਦਾ ਸਮਾਂ ਹੋ ਚੁੱਕਿਆ। ਹੁਣ ਸਾਧ ਸੰਗਤ ਜੀ, ਅਸੀਂ ਅਰਦਾਸ ਦੇ ਵਿੱਚ ਸ਼ਾਮਿਲ ਹੋਵਾਂਗੇ ਤੇ ਉਸ ਦੇ ਉਪਰੰਤ ਤੁਹਾਨੂੰ ਲੰਗਰ ਘਰ ਦੇ ਦਰਸ਼ਨ ਕਰਵਾਵਾਂਗੇ।
ਆਇਆ ਸ਼ਰਨ ਦੀਨ ਦੁਖ ਭੰਜਨ, ਚਿਤਵੋ ਤੁਮਰੀ ਓਰ। ਅਪੈਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਦੇ ਚਿਤੋ ਤੁਮਰੀ ਓਰ। ਨਾਨਕ ਬੰਦੇ ਨੇ ਸਤਨਾਮ ਸਤ ਵਾਹਿਗੁਰੂ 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 ਵਾਹਿਗੁਰੂ।
ਹੁਣ ਸਾਧ ਸੰਗਤ ਜੀ, ਆਪਾਂ ਨਿਸ਼ਾਨ ਸਾਹਿਬ ਦੇ ਦਰਸ਼ਨ ਕਰਾਂਗੇ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਨਿਸ਼ਾਨ ਸਾਹਿਬ ਨੂੰ ਖਾਲਸੇ ਦੀ ਪਹਿਚਾਣ ਅਤੇ ਰੂਹਾਨੀ ਸ਼ਕਤੀ ਦਾ ਪ੍ਰਤੀਕ ਬਣਾਇਆ। ਜਿੱਥੇ ਨਿਸ਼ਾਨ ਸਾਹਿਬ ਲਹਿਰਾਉਂਦਾ ਹੈ, ਉਹ ਥਾਂ ਸਿੱਖੀ ਦੇ ਅਸੂਲਾਂ ਦੀ ਰਾਖੀ ਕਰਦੀ ਹੈ। ਨਿਸ਼ਾਨ ਸਾਹਿਬ ਦੇ ਹੇਠਾਂ ਹਰ ਕੋਈ ਆ ਸਕਦਾ ਹੈ, ਚਾਹੇ ਉਹ ਕਿਸੇ ਵੀ ਧਰਮ ਜਾਂ ਜਾਤੀ ਦਾ ਹੋਵੇ। ਇਹ ਮਾਨਵਤਾ ਲਈ ਖੁੱਲ੍ਹਾ ਦਰਵਾਜ਼ਾ ਹੈ। ਨਿਸ਼ਾਨ ਸਾਹਿਬ ਸਿੱਖ ਰਾਜ ਦੇ ਅਸੂਲਾਂ, ਸਰਬੱਤ ਦਾ ਭਲਾ, ਨਿਆਂ, ਧਰਮ ਯੁੱਧ ਦੀ ਨਿਸ਼ਾਨੀ ਹੈ।
ਪਵਨ ਚਰਨ ਗਏ ਸਗਲ ਵਲਿਆਏ। ਨਾਮ ਏਕ ਤੋਹੀ ਕੈਤ ਪਦ ਸਿਮਰ ਨਾਮ ਏਕ ਪਦ ਗੰਧ ਬਿਨ ਕੈਤ ਤਬ ਗੰਧ ਇਬ ਚਲਤ ਮੋਹਿ। ਸਭ ਮਹਿ ਜੋਤ ਜੋਤ ਹਰ ਸੋਏ।
ਹੁਣ ਸਾਧ ਸੰਗਤ ਜੀ, ਅਸੀਂ ਤੁਹਾਨੂੰ ਲੰਗਰ ਘਰ ਦੇ ਦਰਸ਼ਨ ਵੀ ਕਰਵਾਵਾਂਗੇ। ਸੋ ਚਲੋ ਹੁਣ ਅੱਗੇ ਚੱਲਦੇ ਹਾਂ ਆਪਾਂ ਲੰਗਰ ਘਰ।
ਗੁਰਦੁਆਰਾ ਸਾਹਿਬ 'ਚ ਲੰਗਰ ਚੌਵੀ ਘੰਟੇ ਚੱਲਦਾ ਜੀ। ਜਿਹੜੇ ਮਰਜ਼ੀ ਸ਼ਹਿਰ 'ਚ ਚੱਲ ਜਾਓ, ਬਾਬੇ ਨਾਨਕ ਨੇ ਇਹ ਲੰਗਰ ਲਾਏ ਹੋਏ ਆ ਤੇ ਇਦਾਂ ਹੀ ਚੱਲਦੇ ਰਹਿਣ, ਸੰਗਤਾਂ ਦੀ ਕਿਰਪਾ ਨਾਲ ਹੀ ਚੱਲਦੇ ਆ ਤੇ ਗੁਰੂ ਪਾਤਸ਼ਾਹ ਦੀ ਕਿਰਪਾ ਨਾਲ। ਤੇ ਅਸੀਂ ਵੀ ਹੁਣ ਲੰਗਰ ਛਕਣ ਚੱਲੇ ਆ ਤੇ ਫਿਰ ਕਰਦੇ ਆ ਇਦਾਂ ਹੀ।
ਇਹ ਹੈ ਜੀ ਗੁਰਦੁਆਰਾ ਮੰਜੀ ਸਾਹਿਬ ਦੇ ਲੰਗਰ ਘਰ ਦੀ ਇਮਾਰਤ। ਸੋ ਚਲੋ ਆਓ ਚੱਲਦੇ ਹਾਂ ਤੇ ਦੇਖਦੇ ਹਾਂ ਗੁਰਦੁਆਰੇ ਦਾ ਲੰਗਰ ਹਾਲ। ਮੰਜੀ ਸਾਹਿਬ ਗੁਰਦੁਆਰੇ ਦਾ ਲੰਗਰ ਹਾਲ ਬਹੁਤ ਹੀ ਜ਼ਿਆਦਾ ਵੱਡਾ ਹੈ, ਜਿਸ ਜਗ੍ਹਾ ਤੇ ਬੈਠ ਕੇ ਰਾਜੇ ਮਹਾਰਾਜੇ, ਅਮੀਰ ਗਰੀਬ, ਊਚ ਨੀਚ, ਹਿੰਦੂ ਮੁਸਲਮਾਨ ਸਭ ਇੱਕੋ ਪੰਗਤ ਵਿੱਚ ਬੈਠ ਕੇ ਖਾਂਦੇ ਹਨ। ਲੰਗਰ ਬਣਾਉਣ ਤੋਂ ਲੈ ਕੇ ਪਕਾਉਣਾ, ਪਲੇਟਾਂ ਧੋਣਾ, ਪਰੋਸਣਾ ਸਭ ਸੇਵਾ ਦਾ ਅੰਗ ਹੈ। ਸੇਵਾ ਕਰਨ ਨਾਲ ਮਨੁੱਖ ਅਹੰਕਾਰ ਤੋਂ ਦੂਰ ਹੋ ਜਾਂਦਾ ਹੈ ਤੇ ਨਿਮਰਤਾ ਅੰਦਰ ਆਉਂਦੀ ਹੈ। ਜੀ ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾਏ ਗੁਰਦੁਆਰਾ ਆਲਮਗੀਰ ਮੰਜੀ ਸਾਹਿਬ ਦੇ, ਤੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਿਸ ਤਰ੍ਹਾਂ ਦੇ ਲੱਗੇ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਜੀ। ਸਿਰਫ ਇੱਕ ਜੈਕਾਰਾ ਲਗਾ ਦਿਓ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ, ਬਸ ਇੰਨਾ ਤੁਸੀਂ ਕਮੈਂਟ ਕਰ ਦਿਓ। ਤੇ ਬਾਕੀ ਆਉਣ ਵਾਲੇ ਸਮਿਆਂ ਦੇ ਵਿੱਚ ਤੁਸੀਂ ਹੋਰ ਕਿਹੜੀ ਇਤਿਹਾਸਿਕ ਜਗ੍ਹਾ ਦੇਖਣਾ ਚਾਹੁੰਦੇ ਹੋ, ਤੁਸੀਂ ਉਹ ਵੀ ਸਾਨੂੰ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ ਤੇ ਅਸੀਂ ਉੱਥੇ ਜਾਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਤੇ ਬਾਕੀ ਅੱਜ ਦਾ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਾ ਇਹ ਤੁਸੀਂ ਜ਼ਰੂਰ ਦੱਸਣਾ ਹੈ।
ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਚੁੱਕੇ ਆ ਤੇ ਪ੍ਰਸ਼ਾਦਾ ਛਕ ਚੁੱਕੇ ਆ। ਪ੍ਰਸ਼ਾਦਾ ਬਹੁਤ ਹੀ ਜ਼ਿਆਦਾ ਸਵਾਦ ਸੀਗਾ, ਦਾਲ ਫੁਲਕਾ, ਗੁਰੂ ਕਾ ਲੰਗਰ। ਤੇ ਹੁਣ ਵਲੌਗ ਨੂੰ ਕਰਾਂਗੇ ਇੱਥੇ ਹੀ ਸਮਾਪਤ। ਵਲੌਗ ਕਿੱਦਾਂ ਦਾ ਲੱਗਾ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਹੁਣ ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਵਿੱਚ ਕਿਸੇ ਹੋਰ ਪਵਿੱਤਰ ਤੇ ਇਤਿਹਾਸਕ ਸਥਾਨ ਦੇ ਉੱਤੇ। ਤਦ ਤੱਕ ਵਾਸਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।